ਲੈ ਬਾਈ, 15,000 ਦੀ ਕਹਿੰਦੇ ਨੇ ਬੱਕਰੀ।
ਨਹੀਂ ਰਾਜੂ।
ਹੋਰ ਕਿੰਨੇ ਦੀ ਵੇਚਣੀ ਐ?
ਯਾਰ 15,000 ਦੀ ਪੱਠ ਤਾਂ ਵੇਖ ਲਾ, ਪੱਠਾਂ ਛੋਟੀਆਂ ਛੋਟੀਆਂ ਵਿਕੀਆਂ ਨੇ 12 12 13 13,000 ਦੀ। ਤੜਕੇ ਗੱਡੀ ਨਹੀਂ ਭਰਾਈ ਤੂੰ?
ਉਹ ਤਾਂ ਭਰਾਈ ਹੈ।
ਹਾਂ, ਉਹ ਤਾਂ ਭਰਾਈ ਜਾਂਦਾ।
ਉਹ ਮੋਟਾ ਜਿਹਾ ਕਿੱਧਰ ਗਿਆ ਬੰਦਾ ਆ ਗਿਆ ਬਾਈ, ਉਹ ਕਿਤੇ ਕਿਤੇ।
ਐਡੀਆਂ ਐਡੀਆਂ ਪੱਠਾਂ 13 13,000 ਦੀਆਂ ਤੜਕੇ ਚਕਾਈਆਂ ਨੇ।
ਉਹਨਾਂ ਕਰ ਹੱਥ, ਵੇਚਣ ਵਾਲੀ ਗੱਲ ਕਰ, ਛੱਡ ਤੇ ਹੀ ਦੂੰ ਨਾ।
ਹਾਂ, ਮੈਂ ਤੈਨੂੰ ਉਹੀ ਗੱਲ ਕਰੀ ਨਹੀਂ ਤੁਹਾਡੇ ਅੱਗੇ ਰਾਜੂ ਯਾਰ, ਤੁਹਾਡੇ ਕਰਦਾ ਹੁੰਦਾ।
ਇੱਕੋ ਹੀ ਦੱਸ ਦੇ ਕਿੰਨੇ ਵੇਚਣੀ।
22,000 ਦੀ ਬੱਕਰੀ ਲੈ ਜਾ, ਲੈ ਤੇਰਾ ਮਾਣ ਆ ਜਾ।
ਲੈ 18,000 ਦੀ ਬੱਕਰੀ ਦੇ, ਤੇਰਾ ਵੀ ਮਾਨ ਹੈ, ਦੇ ਦੇ 18,000 ਦੀ।
ਨਹੀਂ ਨਹੀਂ ਰਾਜੂ, ਨਹੀਂ ਨਹੀਂ, ਉਹਨੂੰ ਕੌਣ ਦਿੰਦਾ ਯਾਰ? ਨਹੀਂ ਵੱਡੇ ਬਾਈ, ਸਹੀ ਹੁੰਦੀ ਦੇ ਦਿੰਦਾ।
ਸਹੀ ਆ।
ਆ ਯਾਰ ਨਹੀਂ ਰਾਜੂ,
18.5 ਦੀ ਦਿੰਨਾ, 19 ਦੀ ਦਿੰਨਾ।
21,000 ਦੀ ਬੱਕਰੀ ਲੈ ਜਾ, 21 ਦੀ ਲੈ ਜਾ ਲੈ।
ਕਿਉਂ ਵੀ ਬਾਬਿਆਂ ਨੇ ਕੀ ਨਿਸ਼ਾਨਾ ਮਾਰਿਆ ਤੀ, ਉੱਥੇ ਹੀ ਗਈ ਜਿੱਥੇ ਤੈਨੂੰ ਮੈਂ ਕਿਹਾ ਤੀ ਵੀ 20 ਦੀ 21 ਦੀ ਬਣੂਗੀ, ਸਾਢੇ ਬਾਈ 20 ਦੀ ਜਾਂ 21 ਦੀ।
ਬਸ ਉਹ ਵੀ ਤੁਹਾਡਾ ਮਾਣ ਆ।
ਕੋਈ ਮੇਰਾ ਸਿਖਾਇਆ ਨਹੀਂ ਹੋਇਆ।
ਕਿੰਨੇ ਲਾਤੇ ਤੂੰ?
19 19 ਲਾ ਤਾ
ਕਿੰਨੇ ਲਾਏ ਆ?
19 ਲਾਤਾ,
19.5 ਦੀ ਲੈ ਦੇ ਬਸ, ਇਹ ਤੋਂ ਵੱਧ ਨਹੀਂ।
19.5 ਦੀ ਦਿੰਨਾ।
ਯਾਰ। ਸਿਰ ਕਿਉਂ ਤੂੰ ਆਪ ਹੀ ਉਹੀ ਗੱਲ ਕਰੀ ਜਾਣਾ।
ਉਹ ਸਹੀ ਹੈ ਯਾਰ, ਸਹੀ ਹੈ।
21,000 ਦੀ ਲੈ ਜਾ, ਉਹਦਾ ਮਾਣ ਆ ਯਾਰ।
ਉਹ ਨਹੀਂ ਨਹੀਂ,
ਚੱਲ ਕੋਈ ਨਹੀਂ।
ਮੇਮਣਾ ਸੱਟ ਥੱਲੇ, ਤੇਰੇ ਨਾਲ ਜੱਫਮ ਜੱਫੀ ਹੋਈ ਏ। 19.5 ਦੀ ਕਹਿੰਦਾ ਉਹ, 20,000 ਦੀ ਦਿੰਨਾ।
ਹਾਂ, ਉਹ ਨਹੀਂ, 21 ਦੀ ਲੈ ਜਾ ਰਾਜੂ।
ਉਹ ਨਹੀਂ, 19.5 ਦੀ ਠੀਕ ਹੈ ਬਸ।
ਨਹੀਂ ਫਿਰ ਰਹਿਣ ਦੇ, ਚੱਲ ਛੱਡ ਪਰ ਕੋਈ ਨਹੀਂ।
ਉਹ ਕੁਛ ਕਹਿੰਦਾ ਹੈ।
ਉਹ ਫਿਰ ਉਹਨੂੰ ਕੀ ਓ ਯਾਰ ਤੁਹਾਡਾ ਮਾਣ ਰੱਖਿਆ ਮੈਂ ਤਾਂ ਤੁਹਾਡਾ ਯਾਰ।
ਜਿਹੜੀ ਤੈਨੂੰ ਮੈਂ ਗੱਲ ਕਹਿਣਾ, ਤੂੰ ਮੇਰੀ ਗੱਲ ਤੇ ਕੋਈ ਅਸਰ ਕਰ।
ਹਾਂ,
ਛੱਡੀ ਪੂਰੇ 20 ਦੀ ਦੇ ਆ ਚੱਕ। ਹਾਂ
ਲੈ ਜਾਓ, ਤੁਹਾਡਾ ਮਾਣ।
ਚੱਲ ਫੜ ਯਾਰ, ਕਿੱਧਰ ਗਿਆ ਸਰਦਾਰ ਆਪਣਾ?
ਹੈ ਜੀ 20 ਦੀ
20,000 ਦੀ ਹੋ ਗਈ ਬਾਈ।
ਆ ਹੈਲੋ, ਆ ਗਿਣਾ ਦੇ ਪੈਸੇ ਯਾਰ।
ਪੂਰੇ ਦੀ। ਫੇਰ ਪੱਠ 'ਚ ਕੋਈ ਤਥਾ ਵੀ ਨਹੀਂ ਹੈਗੀ।
ਇੱਕ ਆ ਗੱਭਣ ਆ ਵੀਰੇ, ਜੇ ਲੈਣੀ ਤਾਂ ਜਮਾਂ ਤਿਆਰ ਆ ਵੀਰੇ।
ਇਹ ਕਿੰਨੇ ਦੰਦ ਆ?
ਇਹ ਵੀ 6 ਦੰਦ ਵੀਰੇ, ਭੈਣਾਂ ਹੀ ਆ ਦੋਨੇ।
ਅੱਛਾ,
ਹਾਂ, ਸੂਪ ਹੀ ਆ ਵੇਖੋ, 6 ਦੰਦ ਵੀਰੇ।
ਹਾਂ ਓਏ,
ਦੇਖੋ ਕੋਈ ਐ ਗੱਪ ਝੂਠ ਵਾਲੀ, ਗੱਪ ਝੂਠ ਵਾਲੀ ਗੱਲ ਨਹੀਂ, 6 ਦੰਦ।
ਜਮਾ ਨਵੀਂ ਐ ਵੀ। ਨਾ ਨਾ ਨਾ,
ਹਾਂ, ਇੱਕ ਓ ਯਾਰ ਹੁਣ ਤਾਂ ਭਾਂਡਾ ਫੁੱਟ ਗਿਆ, ਜੋੜੀ ਹੋਈ ਲੈ ਜਾ ਬਸ, ਦੋਨੇ ਬਰਾਬਰ ਦੀਆਂ ਹੀ ਆ।
ਕਿੰਨੇ ਪੈਸੇ ਦੇ? ਹੂੰ,
ਸੁਨੱਖੀ ਪੂਰੀ ਐ ਵੀ ਸਾਲੀ, ਨਵੀਂ ਐ, ਜਮੀ ਨਵੀਂ ਐ।
ਸੋਹਣੀ ਪੂਰੀ ਐ, ਇਹ ਵੀ ਸੂਪੂਗੀ।
ਜੋੜੇ ਹੀ ਲੈ ਜਾ ਬਸ।
ਕਿੰਨਾ ਚਿਰ ਦੀ ਕੱਪੜਾ?
ਉਹ ਤਿਆਰ ਐ ਤਾਂ 20-25 ਦਿਨਾਂ ਨੂੰ।
ਉਹ ਜੋੜੀ ਲੈ ਜਾ ਨਾ ਮਰਨ। ਹਾਂ, 20 ਕੁ ਦਿਨ ਲਊਗੀ।
ਨਾਲੇ ਇੱਕੋ ਹੀ ਨਕਸ਼ੇ ਦੀਆਂ ਨੇ, ਨਵੀਆਂ ਪੱਠਾਂ ਨੇ।
ਹਾਂ, ਇੱਕੋ ਹੀ ਨਕਸ਼ੇ
ਮੁੜ ਕੇ ਹੋਰ ਬੱਕਰੀਆਂ ਲਈ ਇਹੀ ਲੰਗਰ ਬਣਾ ਦੇਣਗੀਆਂ।
ਚੱਲ ਤੂੰ ਆ ਤਾਂ ਪੈਸੇ ਗਿਣਾ ਤੂੰ। ਇੱਕ ਮਿੰਟ, ਇੱਕ ਮਿੰਟ, ਮੈਂ
ਲਿਆ
ਕਰ ਸਲਾਹ ਕਰ ਲਓ ਬਾਈ।
ਰਾਜੂ ਇੱਕ ਮਿੰਟ।
ਆਦਾ ਬਾਈ ਮੈਨੂੰ ਦੇ ਦੇ ਪੈਸੇ ਸਾਰੀ, ਵੱਧ ਨਹੀਂ ਦਿੰਦਾ ਮੈਨੂੰ
ਇਹ ਮੁੰਡੇ ਦੀ ਆ, ਇਹ 20 ਦਾ ਹੋ
ਉਹ, ਤੂੰ ਵੱਧ ਨਹੀਂ ਫੜਾਉਂਦਾ ਮੈਨੂੰ। ਉਰਾ ਕਰ ਓਏ, ਆ ਜਾ ਪੈਸੇ ਲੈ ਲੈ ਓਏ ਆੜੀ। 500 ਦਾ ਲੋੜ ਤੀ ਤੇ ਲਵੇ।
ਹੈਗਾ ਜੀ, ਹੈਗਾ ਜੀ, ਹੈਗਾ।
20 ਹੋ ਗਿਆ ਜੀ। ਆ ਚੱਕ ਬਾਈ। ਕਿੱਧਰ ਗਿਆ ਬਾਈ? ਓਏ ਆ ਜਾ ਬਾਈ। ਓਏ ਅੜੀ।
ਜੀ ਦੇਵਾਂਗੇ ਵੀਰੇ।
ਕਹਿੰਦਾ ਬੱਚਾ ਨਹੀਂ ਦਿੱਤਾ ਜਵਾਕ।
ਓਏ ਆ ਜੇਬ ਚ ਪਾ ਪੈਸੇ।
ਉਹ ਲੈ ਜਾ, ਤੇਰੀ ਜਿੱਤ ਆ ਬਾਈ ਵੱਡੇ ਵੀਰ, ਅਸੀਂ ਤਾਂ ਵੇਚਣੀ ਆ ਵੇਚਣੀ ਆ।
ਓਏ ਬਾਈ ਪੱਠ ਤਿਆਰ ਹੈ 10 ਦਿਨਾਂ ਨੂੰ ਸੂਣ ਤੇ, ਬਾਹਲੀ ਚੰਗੀ ਹੈ, ਥਣਾ ਥੁਣਾ ਦੀ ਸਾਫ ਹੈ, ਥੁੱਕਵੀਂ ਚੱਡੀ ਦੀ ਹੈ, ਥਾਂ ਥਾਂ ਫਿਰਨ ਨਾ ਆ।
ਦੇਤੀ। ਉਹ ਭੈਣਾਂ ਹੀ ਆ ਦੋਨੇ ਯਾਰ ਸਾਡੇ ਵੱਡੇ ਵੀਰ।
ਇਸ ਭਾਅ ਚ ਬੱਕਰੀ ਤੈਨੂੰ ਮਿਲਦੀ ਨਹੀਂ ਸਾਰੇ ਬਾਜ਼ਾਰ ਚ ਜਾਇਆ, ਨਵੀਂ ਪੱਠ ਹੈ, ਸੁਨੱਖੀ ਹੈ, ਲੈ ਕੋਈ ਘਾਟ ਨਹੀਂ।
ਹਾਂ, ਪਹਿਲੇ ਪਹਿਲੇ ਸੂਏ ਸੂਈਆਂ ਵੀਰੇ।
ਰੰਗ ਸੋਹਣਾ ਸਾਲੀ ਦਾ, ਬੀਟਲ ਰੰਗ ਨਾਗਰਾ ਪਿਓਰ।
ਹਾਂ,
ਕਿੰਨੇ ਪੈਸੇ ਇਹਦੇ ਫਿਰ?
25 ਨਹੀਂ ਯਾਰ ਰਾਜੂ, ਕਿਉਂ ਕਸਾਈਆਂ ਕਰੀਆਂ, 22 ਦੀ ਵਾਹ ਪਾਲਾ।
ਲੈ ਜਦੋਂ ਉਹਨੇ ਦੀ ਤਾਂ ਪਹਿਲਾਂ ਉਹ ਕਹੀ ਜਾਂਦੇ ਆ ਤੁਸੀਂ।
ਉਹ ਤਾਂ 20 ਦੀ ਲਈ ਆ ਅਸੀਂ, ਉਹ ਤਾਂ ਅਸੀਂ 20 ਦੀ ਲਈ ਐ,
ਉਹ ਕੋ ਫੜ ਜਾ ਯਾਰ, ਉਹ ਜਾਨ ਮੈਂ ਵੇਚ ਕੇ ਜਾਣੀ ਆ, ਤੂੰ ਬਸ ਪਰੇ ਹੋ ਜਾ। ਬੋਲ।
ਉਹ ਤਾਂ 20 ਦੀ ਲਈ ਐ,
ਓ ਯਾਰ 20 ਦੀ ਤਾਂ ਪੱਠ ਵੀ ਚੰਗੀ ਆ, ਉਹਦੇ ਨਾਲ ਤਿਆਰ। ਹਾਂ,
ਲੈ ਹੁਣ ਉਹ ਮਾੜੀ ਹੋ ਗਈ, ਅਸੀਂ ਲੈ ਲਈ ਤਾਂ।
ਹੁਣ ਉਹ ਮਾੜੀ ਬਣਾਤੀ।
ਓਏ ਇਹ ਵੀ ਚੰਗੀ ਆ। ਓਏ ਚੱਲ ਯਾਰ ਤੂੰ ਮੁਕਾ ਰਾਜੂ।
ਹੈਂ, ਹੁਣ ਤਾਂ ਉਹ ਵੀ ਚੰਗੀ ਸੀ।
ਆ ਲੈ ਉਹੀ ਮੇਰੇ ਲਈ ਸਾਈ ਪਹਿਲਾਂ ਵਾਲੀ
ਹਾਂ
19,000 ਦੀ ਦਿੰਨਾ।
ਲੈ ਓ ਯਾਰ ਫੇਰ ਤੂੰ ਹੱਥ ਤੱਕ ਹੀ ਜਾਣਾ ਤੂੰ ਆਪ।
ਸਹੀ ਹੈ ਯਾਰ, ਬਾ ਹੁਣ ਨਾ ਕਹੇ। ਉਹ ਸਹੀ ਹੁਣ ਉਹ ਮੇਰੀ ਗੱਲ ਸੁਣ।
ਉਹ ਤੂੰ ਤਾਂ ਮੈਂ ਆਪੇ ਬਣਾਉਂਗਾ, ਆਪੇ ਬਣਾਉਂਗਾ।
ਓ ਨਹੀਂ ਯਾਰ, ਫਿਰ ਬਾਈ ਦੀ ਮੈਂ
ਉਹ ਸਹੀ ਹੈ ਯਾਰ।
ਫੜਤਾ ਇਹ ਆ ਲੈ 19.5 ਦੀ, ਤੇਰਾ ਗਰੀਬ ਦਾ ਦਿਲ ਨਹੀਂ ਦਿਖਾਉਂਦਾ।
ਲੈ ਜਾ,
ਖੁਸ਼ ਆ ਮੇਰੀ ਸਾਈ ਤਾਂ, ਮੇਰੇ ਵਾਲੀ ਤਾਂ ਮੋੜ ਦੇ,
ਲੈ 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 ਜਾਂਦੀ ਯਾਰ, ਕੋਈ ਨੀ, ਤੂੰ ਵੇਚ ਕੇ ਜਾਣੀ ਆਪਾਂ।
ਆ ਲੈ ਯਾਰ।
ਤੇਰੇ ਗਰੀਬ ਦਾ ਦਿਲ ਨਹੀਂ ਦਿਖਾਉਂਦਾ ਮੈਂ।
ਕੋਈ ਨੀ, ਕੋਈ ਨੀ,
ਹਾਂ ਲਿਆਓ ਜੀ 19.5,
ਕਿੰਨਾ? 19.5 ਦੇ ਦੇ, 19.5।
ਤੁਹਾਡਾ ਮਾਣ ਹੀ ਲੈ ਜਾਂਦੇ ਕੋਈ ਨੀ।
19.5 ਦੇ ਬਈ। ਆ ਚੰਗੀ ਪੱਠ ਹੈ, ਚੱਲ
ਫੜ ਲੈ ਫੜ। ਓ ਬਾਪੂ। ਹਾਂ ਖੜਾ ਜਾ। ਰੋਕਾ ਕੁਲਦੀਪ ਭਰਾ, ਗੱਲ ਉਧਰ ਯਾਰ। ਬੋਕ ਵੀ ਲੈਣਾ
ਸਾਰਾ ਕੁਝ ਲਵਾਂਗੇ।
ਨਹੀਂ, ਬੋਗ ਤਾਂ ਨਹੀਂ ਹੈਗਾ ਸਾਡੇ ਕੋਲ।
ਛੋਟੀ ਪੜ ਚੱਲੂਗੀ।
ਲਿਆਓ ਜੀ, ਲਓ ਭਾਈ। 2 3 4 5 6 7 8 9 10, 11 12 13 14 15 16 17 18 19, 19.5। ਖੁਸ਼ ਹੋ ਮਹਾਰਾਜ?
ਖੁਸ਼
ਹੋਰ ਬਾਈ ਕਹਿ ਲੈਣੀਆਂ ਨੇ
ਬਾ ਇੱਥੇ ਹੀ ਆ ਜਾ, ਆ ਜਾ ਕਰੀ।
ਹੈ? ਨਾ ਇੱਥੇ ਬੰਦ ਜੇ ਹੋਰ ਖਰੀਦਣੀਆਂ ਨੇ, ਕਿਤੇ ਨਹੀਂ ਜਾਂਦੀਆਂ ਇਹ।
ਚਲੇ ਤਾਂ ਬੰਦ ਹੈਗਾ, ਇੱਥੇ ਹੀ ਬੰਦ ਲੈ ਜਾਂਗੇ।
ਬੰਦ ਹੋਏ ਕੀ ਕਹਿੰਦਾ ਹੈ, ਬਿੰਦ ਖਾ ਲੈਣਗੀਆਂ ਕੁਛ। ਬੰਦ ਕੁਛ ਨਹੀਂ ਮੇਮਣੇ ਬਾਈ, ਇਹ ਚ ਗੱਡੀ ਚ ਪਾੜ ਦੇ। ਜਦ ਇਹ ਤੋਂ ਬੱਕਰੀਆਂ ਲਈਆਂ ਨੇ, ਸਾਡੀ ਇੰਨੀ ਹੈਲਪ ਨਹੀਂ ਕਰ ਸਕਦਾ ਓਏ।
ਉਹ ਨਹੀਂ ਨਹੀਂ ਬੰਦ ਮੈਂ ਕਦੋਂ ਨਾ, ਇਹ ਤਾਂ ਮਾੜਾ ਮੋਟਾ ਨਵਾਉਣੀਆਂ ਪੈਣਗੀਆਂ, ਠੰਡ ਹੁਣ ਨਿਕਲੀ ਹੈ ਠੰਡ।
ਹਾਂ ਹਜੇ ਨਾ ਨਮਾ ਦੀ ਗਰਮ ਸਰਦ ਕਰ ਦੇਗਾ। ਆ ਸੂਪਣ ਦੇ ਪੱਠ ਨੂੰ 20 ਦਿਨਾਂ ਨੂੰ। ਪੱਠਾਂ ਦੋਏ ਸੁਨੱਖੀਆਂ ਨੇ, ਭੈਣਾਂ ਨੇ।
ਦੋਨੇ ਭੈਣਾਂ ਹੀ ਆ।